ਜੈਸੋ ਗੁਰੂ ਉਪਦੇਸਿਆ, ਮੈਂ ਤੈਸੋ ਕਿਹੋ ਪੁਕਾਰ। ਨਾਨਕ ਕਹੈ ਸੁਨ ਰੇ ਮਨਾ, ਕਰ ਕੀਰਤਨ ਹੋਏ ਉਦਾਰ।
ਨਾ ਮੈਲਾ ਨਾ ਧੁੰਦਲਾ ਨਾ ਪੰਗਵਾ ਨਾ ਕੱਚ, ਨਾਨਕ ਲਾਲੋ ਲਾਲੇ ਸੱਚੇ ਰਤਾ ਸੱਚ।
ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜ਼ਾਈ। ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜ਼ਾਈ।
ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ
ਅਰਜ਼ਾਈ।
ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜ਼ਾਈ।
ਸੇਵਕਾਂ ਨੂੰ ਨਾਮ ਦਾਨ ਦੇ ਦਿਓ, ਸੇਵਕਾਂ ਨੂੰ ਨਾਮ ਦਾਨ ਦੇ ਦਿਓ,
ਸੇਵਕਾਂ ਨੂੰ ਨਾਮ ਦਾਨ ਦੇ ਦਿਓ,
ਇਹਦੇ ਬਿਨਾਂ ਨਾ ਸਹਾਰਾ ਦਿਸੇ ਕੋਈ।
ਹੱਥ ਜੋੜ ਤੇਰੇ ਅੱਗੇ, ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ
ਅਰਜ਼ਾਈ।
ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜ਼ਾਈ।
ਹੋ ਖੁਸ਼ੀਆਂ ਦੇ ਵਿੱਚ ਰਹੀਏ ਉੱਡਦੇ, ਜੇ ਤੂੰ ਦਾਤਾ ਗਲ ਨਾਲ ਲਾ ਲਵੇਂ, ਜੇ ਤੂੰ ਦਾਤਾ ਗਲ ਨਾਲ ਲਾ ਲਵੇਂ।
ਉਹ ਖੁਸ਼ੀਆਂ ਦੇ ਵਿੱਚ ਰਹੀਏ ਉੱਡਦੇ,
ਜੇ ਤੂੰ ਦਾਤਾ ਗਲ ਨਾਲ
ਲਾ ਲਵੇ, ਜੇ ਤੂੰ ਦਾਤਾ ਗਲ ਨਾਲ ਲਾ ਲਵੇ।
ਚੁਰਾਸੀ ਦੇ ਚੱਕਰਾਂ ਚੋਂ ਕੱਢ ਕੇ ਚਰਨਾਂ ਦੀ ਧੂੜ ਜੇ ਬਣਾ ਲਵੇਂ, ਚਰਨਾਂ ਦੀ ਧੂੜ ਜੇ ਬਣਾ ਲਵੇਂ।
ਚੁਰਾਸੀ ਦੀਆਂ ਚੱਕਰਾਂ ਚੋਂ ਕੱਢ ਕੇ ਚਰਨਾਂ ਦੀ ਧੂੜ ਜੇ ਬਣਾ
ਲਵੇ,
ਚਰਨਾਂ ਦੀ ਧੂੜ ਜੇ ਬਣਾ ਲਵੇ।
ਮਾਨਸ ਜਨਮ ਕਿਸੇ ਕੰਮ ਨਾ ਹੋ, ਮਾਨਸ ਜਨਮ ਕਿਸੇ ਕੰਮ ਨਾ, ਨਿਗਾਹ ਮੇਰ ਦੀ ਜੇ ਦਸਾਂ ਤੇ ਨਾ ਹੋਈ।
ਹੱਥ ਜੋੜ ਤੇਰੇ ਅੱਗੇ, ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ
ਪਏ ਅਰਜ਼ਾਈ।
ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜ਼ਾਈ।
ਓ ਤੇਰੇ ਦਰ ਉੱਤੋਂ ਮੇਰੇ ਪ੍ਰੀਤਮਾ, ਮੂੰਹੋਂ ਮੰਗੀਆਂ ਮੁਰਾਦਾਂ ਲੋਕੀ ਪਾਉਂਦੇ ਨੇ, ਮੂੰਹੋਂ ਮੰਗੀਆਂ ਮੁਰਾਦਾਂ ਲੋਕੀ ਪਾਉਂਦੇ ਨੇ।
ਓ ਤੇਰੇ ਦਰ ਉੱਤੋਂ ਮੇਰੇ ਪ੍ਰੀਤਮਾ,
ਮੂੰਹੋਂ ਮੰਗੀਆਂ ਮੁਰਾਦਾਂ ਲੋਕੀ ਪਾਉਂਦੇ ਨੇ,
ਮੂੰਹੋਂ ਮੰਗੀਆਂ ਮੁਰਾਦਾਂ ਲੋਕੀ ਪਾਉਂਦੇ ਨੇ।
ਓ ਸੇਵਕਾਂ ਦੇ ਕਾਜ ਕਰੋ ਰਾਸ ਜੀ, ਨਾਮ ਦਿਨ ਰਾਤ ਤੇਰਾ ਹੀ ਤੇ ਆਉਂਦੇ ਨੇ, ਨਾਮ ਦਿਨ ਰਾਤ ਤੇਰਾ ਹੀ ਤੇ ਆਉਂਦੇ ਨੇ।
ਓ ਸੇਵਕਾਂ ਦੇ
ਕਾਜ ਕਰੋ ਰਾਸ ਜੀ,
ਨਾਮ ਦਿਨ ਰਾਤ ਤੇਰਾ ਹੀ ਤੇ ਆਉਂਦੇ ਨੇ, ਨਾਮ ਦਿਨ ਰਾਤ ਤੇਰਾ ਹੀ ਤੇ ਆਉਂਦੇ ਨੇ।
ਓ ਤੇਰਾ ਹੀ ਦੀਦਾਰ ਇੱਕ ਲੋੜ ਦੇ, ਹਾਂ ਤੇਰਾ ਹੀ ਦੀਦਾਰ ਇੱਕ ਲੋੜ ਦੇ, ਹੋਰ ਦਿਲ ਵਿੱਚ ਖਾਹਿਸ਼ ਨਾ ਕੋਈ।
ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ
ਅਰਜ਼ੋਈ।
ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜ਼ੋਈ।
ਓ ਭਵ ਜਲ ਔਖਾ ਬੜਾ ਲੰਘਣਾ, ਕਿਤੇ ਡੁੱਬ ਜਾਈਏ ਮੱਧ ਵਿੱਚ ਕਾਰਨਾ, ਕਿਤੇ ਡੁੱਬ ਜਾਈਏ ਮੱਧ ਵਿੱਚ ਕਾਰਨਾ।
ਓ ਭਵ ਜਲ ਔਖਾ ਬੜਾ ਲੰਘਣਾ, ਕਿਤੇ ਡੁੱਬ ਜਾਈਏ ਮੱਧ ਵਿੱਚ ਕਾਰਨਾ, ਕਿਤੇ ਡੁੱਬ ਜਾਈਏ ਮੱਧ ਵਿੱਚ ਕਾਰਨਾ।
ਓ ਮਾਇਆ ਦੇ ਜੰਜਾਲ ਵਿੱਚ ਫਸ ਕੇ ਕਿਤੇ ਸਹਿਣੀ ਪੈ ਜੇ ਜਮਾਂ ਵਾਲੀ ਮਾਰਨਾ, ਕਿਤੇ ਸਹਿਣੀ ਪੈ ਜੇ ਜਮਾਂ ਵਾਲੀ ਮਾਰਨਾ।
ਓ ਮਾਇਆ ਦੇ ਜੰਜਾਲ ਵਿੱਚ
ਫਸ ਕੇ ਕਿਤੇ
ਸਹਿਣੀ ਪੈ ਜੇ ਜਮਾਂ ਵਾਲੀ ਮਾਰਨਾ, ਕਿਤੇ ਸਹਿਣੀ ਪੈ ਜੇ ਜਮਾਂ ਵਾਲੀ ਮਾਰਨਾ।
ਔਗਣਾਂ ਨੇ ਮੱਤ ਮੇਰੀ ਮਾਰ ਲਈ, ਓ ਔਗਣਾਂ ਨੇ ਮੱਤ ਮੇਰੀ ਮਾਰ ਲਈ, ਜਿਹੜੇ ਸੰਗਤਾਂ 'ਚ ਬੈਠਾ ਹਾਂ ਲਕੋਈ।
ਹੱਥ ਜੋੜ ਤੇਰੇ ਅੱਗੇ, ਹੱਥ ਜੋੜ ਤੇਰੇ ਅੱਗੇ ਦਾਤਿਆ,
ਸ਼ਹਿਰੀ ਕਰਦੇ ਨੇ ਪਏ ਅਰਜ਼ੋਈ।
ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜ਼ੋਈ।
ਓ ਬੋਲਣੇ ਦਾ ਦਾਤਾ ਬਲ ਬਖਸ਼ੋ, ਬਾਂਗੋ ਵਾਣੀਆਂ ਕਰੇ ਅਰਦਾਸ ਜੀ, ਬਾਂਗੋ ਵਾਣੀਆਂ ਕਰੇ ਅਰਦਾਸ ਜੀ।
ਓ ਬੋਲਣ ਦਾ ਦਾਤਾ ਬਲ ਬਖਸ਼ੋ,
ਬਾਂਗੋ ਵਾਣੀਆਂ।
ਕਰੇ ਅਰਦਾਸ ਜੀ,
ਬਾਂਗੋ ਬਾਣੀਆਂ ਕਰੇ ਅਰਦਾਸ ਜੀ।
ਓ ਤੇਰੇ ਗੁਣ ਗਾਵਾਂ ਮੇਰੇ ਪ੍ਰੀਤਮਾ, ਤੇਰੇ ਚਰਨਾਂ ਦਾ ਬਣ ਜਾਵਾਂ ਦਾਸ ਜੀ, ਤੇਰੇ ਚਰਨਾਂ ਦਾ ਬਣ ਜਾਵਾਂ ਦਾਸ ਜੀ।
ਓ ਤੇਰੇ ਗੁਣ ਗਾਵਾਂ ਮੇਰੇ ਪ੍ਰੀਤਮਾ, ਤੇਰੇ
ਚਰਨਾਂ ਦਾ ਬਣ ਜਾਵਾਂ ਦਾਸ ਜੀ,
ਤੇਰੇ ਚਰਨਾਂ ਦਾ ਬਣ ਜਾਵਾਂ ਦਾਸ ਜੀ।
ਓ ਸੰਗਤਾਂ ਦੇ ਵਿੱਚ ਆ ਕੇ ਗਾਉਣ ਲਈ ਹੋ, ਸੰਗਤਾਂ ਦੇ ਵਿੱਚ ਆ ਕੇ ਗਾਉਣ ਲਈ ਰੀਝਾਂ ਦਿਲ ਵਿੱਚ ਬੈਠਾ ਹਾਂ ਸਮੋਈ।
ਹੱਥ ਜੋੜ ਤੇਰੇ ਅੱਗੇ, ਹੱਥ ਜੋੜ ਤੇਰੇ ਅੱਗੇ ਦਾਤਿਆ,
ਸ਼ਹਿਰੀ ਕਰਦੇ ਨੇ ਪਏ ਅਰਜ਼ਾਈ।
ਹੱਥ ਜੋੜ ਤੇਰੇ ਅੱਗੇ ਦਾਤਿਆ, ਸ਼ਹਿਰੀ ਕਰਦੇ ਨੇ ਪਏ ਅਰਜ਼ਾਈ, ਸ਼ਹਿਰੀ ਕਰਦੇ ਨੇ ਪਏ ਅਰਜ਼ਾਈ, ਸ਼ਹਿਰੀ ਕਰਦੇ ਨੇ ਪਏ
ਅਰਜ਼ਾਈ ਹੋ।
ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਣੇ ਤਾਂ ਆਣੇ ਰਾਸ।
ਆਣੇ ਰਾਸ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਬਾਣੀ ਕੇ ਬੋਝ ਤੇ ਕਲਯੁਗ ਦੇ ਜਹਾਜ਼, ਕੋਟ ਖੰਡਾਂ ਬ੍ਰਹਮੰਡਾਂ ਨੂੰ ਤਾਰਨ ਵਾਲੇ ਖੁਦ ਖੁਦਾਵੰਦ ਖੁਦਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਤਿੰਨਾਂ ਦੇ ਪਾਵਨ ਚਰਨਾਂ ਵਿੱਚ ਜੁੜ ਬੈਠੇ ਹੋ ਅਤੇ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ, ਜਿਨ੍ਹਾਂ ਦਾ ਬਰਸੀ ਸਮਾਗਮ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਦੇ ਨਾਲ ਮਨਾ ਰਹੇ ਹੋ। ਸੋ ਦਾਸ ਇੰਨੀਆਂ ਕੁ ਬੇਨਤੀਆਂ ਕਰਦਾ, ਖਿਮਾ ਦਾ ਜਾਜਕ ਹੈ, ਕਿਤੇ ਸਮਾਂ ਮਿਲਿਆ ਤੇ ਆਪ ਜੀ ਨਾਲ ਖੁੱਲੇ ਸਮੇਂ 'ਚ ਸਾਂਝ ਪਾਵਾਂਗੇ। ਦਾਸ Bhai Sukhwinder Singh Majhail, ਨਾਲ ਦਾਸ ਦੀਆਂ ਦੋ ਬੇਟੀਆਂ, ਭਾਈ ਸਾਹਿਬ ਹੋਰਾਂ ਨੇ ਬੇਟੀਆਂ ਦੀ ਪ੍ਰਥਾਏ ਕਵਿਤਾ ਕਹੀ ਹੈ ਤੇ ਇਹ ਚਾਰ ਭੈਣਾਂ ਹੈ ਤੇ ਜਦੋਂ ਤੀਸਰੀ ਹੋਣ ਵਾਲੀ ਸੀ ਤੇ ਇਹਨਾਂ ਦੀ ਨਾਨੀ ਕਹਿੰਦੀ ਕਿ ਜੋ ਭਾਈ ਸਾਹਿਬ ਸੀ ਦੱਸ ਰਹੇ ਸਨ ਕਿ ਠਾਂ ਤਾਂ ਕਰਵਾ ਦਈਏ। ਮੈਂ ਕਿਹਾ ਨਹੀਂ, ਜਿੰਨੇ ਪੈਸੇ ਨੂੰ ਠਾਂ ਤਾਂ ਕਰਾਉਣ ਲਾਉਣ ਲੱਗਣੇ ਆ ਉਹਨੇ ਮੈਂ ਇਹਦੇ ਖਾਤੇ 'ਚ ਕਰਾ ਦਾਂਗੇ, ਕੋਈ ਗੱਲ ਨਹੀਂ। ਹੁਣ ਸੁੱਖ ਨਾਲ ਉਹ ਵੀ ਐਡੀ ਹੋਈ, ਜਵਾਨ ਹੋਈ ਹੈ, ਕਿਰਪਾ ਬਾਬੇ ਦੀ। ਚਾਰ ਬੇਟੀਆਂ ਗੁਰੂ ਦੀ ਕਿਰਪਾ ਹੈ ਤੇ ਇਹ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੇਰੇ ਬੇਟੇ ਬਣ ਕੇ ਮੇਰਾ ਸਾਥ ਦੇ ਰਹੀਆਂ। ਕਦੀ ਕਿਸੇ ਗੱਲ ਦੀ ਕਦੀ ਤੋਟ ਨਹੀਂ ਆਈ। ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਇਸੇ ਹੀ ਤਰ੍ਹਾਂ ਆਪਣੇ ਸੇਵਕਾਂ ਦੇ ਤੇ ਆਪ ਜੀ ਦੀ ਸੰਗਤ ਦੀ ਸੇਵਾ ਕਰਦੇ ਰਹੀਏ, ਕਿਉਂਕਿ ਇਹ ਧੀਆਂ ਜਿਹੜੀਆਂ ਇਹ ਧਰੇਕਾਂ ਦੀ ਤਰ੍ਹਾਂ, ਜਿਵੇਂ ਕਹਿੰਦੇ ਆ ਕਿ ਧੀਆਂ ਤੇ ਧਰੇਕਾਂ ਇਹ ਰੌਣਕ ਹੁੰਦੀਆਂ ਵਿਹੜੇ ਦੀਆਂ। ਧੀ ਪਾਲਣੀ ਬੜੀ ਔਖੀ ਹੈ, ਪਾਲ ਕੇ ਜਵਾਨ ਕਰਕੇ ਆਪਣੀ ਅੰਦਰ ਦਾ ਹਿੱਸਾ ਜਦੋਂ ਕਿਸੇ ਦੀ ਮਾਲਾ ਦੇ ਵਿੱਚ ਕਿਸੇ ਦੀ ਹੋਰ ਦੀ ਬਗੀਚੀ ਵਿੱਚ ਲਾਉਣਾ ਹੋਵੇ ਤੇ ਉਸ ਪਿਤਾ ਨੂੰ ਪਤਾ ਹੁੰਦਾ। ਇੱਕ ਸ਼ਾਇਰ ਲਿਖਦਾ, ਕਹਿੰਦਾ ਧੀਆਂ ਧੰਨ ਬੇਗਾਨਣਾ ਲੋਕ ਕਹਿੰਦੇ, ਸੱਚੀ ਪੁੱਛੋ ਤੇ ਪਾਲਣਾ ਬੜਾ ਔਖਾ। ਪਾਲ ਪੋਸ ਕੇ ਜੇਕਰ ਜਵਾਨ ਕਰੀਏ ਤੇ ਫਿਰ ਬੂਹਿਓਂ ਉਠਾਲਣਾ
ਬੜਾ ਔਖਾ।
ਉਹਨਾਂ ਭੋਲਿਆਂ ਨੂੰ ਧੀ ਦਾ ਦੁੱਖ ਕਾਹਦਾ, ਉਹਨਾਂ ਕਿਸੇ ਦੀ ਬਣੀ ਨੂੰ ਜਾਣਨਾ ਕੀ, ਜਿਨ੍ਹਾਂ ਭੋਲਿਆਂ ਦੇ ਜਣੀ ਇੱਕ ਵੀ ਨਹੀਂ, ਉਹਨਾਂ ਮਾਪਿਆਂ ਨੂੰ ਧੀ ਦਾ ਦੁੱਖ ਕਾਹਦਾ, ਜਿਨ੍ਹਾਂ ਭੋਲਿਆਂ ਦੇ ਜਣੀ ਇੱਕ ਨਹੀਂ, ਪਰ ਧੀਆਂ ਦੀ ਜਿਹੜੀ ਪੀੜ ਹੈ ਇਹ ਸਿਰਫ ਤੇ ਸਿਰਫ ਇਹ ਜੰਮਣ ਵਾਲੇ ਨੂੰ ਪਤਾ ਹੁੰਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਜਕ ਹੈ, ਕਿਤੇ ਸਮਾਂ ਮਿਲਿਆ ਤੇ ਆਪ ਜੀਆਂ ਦੇ ਨਾਲ ਖੁੱਲੇ ਸਮੇਂ 'ਚ ਸਾਂਝ ਪਾਵਾਂਗੇ। ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਜਕ ਹੈ। ਬਹੁਤ ਬਹੁਤ ਧੰਨਵਾਦ ਹੈ ਸਾਡੇ ਮਾਣਯੋਗ ਪ੍ਰੋਫੈਸਰ ਸਾਹਿਬ ਹੋਣਾ ਦਾ, ਜਿਨ੍ਹਾਂ ਨੇ ਆਏ ਹੋਏ ਜਥੇ ਦਾ ਮਾਣ ਰੱਖਿਆ। ਗੁਰੂ ਕੀਆਂ ਸੰਗਤਾਂ ਦਾ ਧੰਨਵਾਦ ਹੈ, ਧੰਨਵਾਦ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ। ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਜਕ ਹੈ। ਬੈਠੋ ਸੱਜ ਕੇ, ਆਖੋ ਗੱਜ ਕੇ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।